ਕੀ ਤੁਹਾਡਾ ਵੀ ਮੂੰਹ ਚੰਗੀ ਤਰ੍ਹਾਂ ਨਹੀਂ ਖੁੱਲ ਰਿਹਾ? ਇਹਨੂੰ ਖੋਲਣ ਦੇ ਵਿੱਚ ਦਿੱਕਤ ਆ ਰਹੀ ਹੈ, ਤੁਹਾਨੂੰ ਉਬਾਸੀ ਵੀ ਚੰਗੀ ਤਰ੍ਹਾਂ ਨਹੀਂ ਲੈ ਪਾ ਰਹੇ, ਤੁਸੀਂ ਗੋਲਗੱਪੇ, ਲੱਡੂ ਜਾਂ ਖਾਣ ਦੇ ਵਿੱਚ ਤੁਹਾਨੂੰ ਦਿੱਕਤ ਪਰੇਸ਼ਾਨੀ ਆਉਂਦੀ ਹੈ। ਜੋ T M J joint ਹੁੰਦਾ ਆਪਣਾ, ਇਸ ਜਗ੍ਹਾ ਤੇ ਆਪਣੀ ਇਨਫਲੇਮੇਸ਼ਨ ਹੋ ਜਾਂਦੀ ਹੈ ਔਰ ਕਈ ਕੇਸਿਸ ਦੇ ਵਿੱਚ ਇਹ ਜੁਆਇੰਟ ਹੈ ਜਿਹੜਾ ਇਸ ਦਾ ਡਿਸਆਰਡਰ ਹੀ ਹੋ ਜਾਂਦਾ, ਮਤਲਬ ਜੁਬਾੜਾ ਆਪਣਾ ਇੱਕ ਜਗ੍ਹਾ ਤੋਂ ਹਿੱਲ ਜਾਂਦਾ, ਪ੍ਰੋਪਰ ਇਹਨਾਂ ਦੀ ਅਲਾਈਨਮੈਂਟ ਨਹੀਂ ਰਹਿੰਦੀ, ਮਤਲਬ ਲਾਈਕ this, ਐਦਾਂ ਇਹ ਨਹੀਂ ਹੋਣਗੇ। ਜਦੋਂ ਦਾ ਡਿਸਫੰਕਸ਼ਨ ਹੋਊਗਾ ਇਹ ਟੇਢੇ ਹੋ ਜਾਣਗੇ, ਪਰ ਇਸ ਦੇ ਵਿੱਚ ਵਿੱਚ ਇਸ ਜਗ੍ਹਾ ਤੇ T M J joint ਤੇ ਪੇਨ ਹੋਣ ਲੱਗ ਜਾਂਦੀ ਹੈ। ਕਈ ਵਾਰੀ ਇਸ ਦੇ ਨਾਲ ਨਾਲ ਸਿਰ ਦਰਦ ਵੀ ਹੋਏਗਾ, ਇਸ ਦੇ ਨਾਲ ਨਾਲ ਗਰਦਨ 'ਚ ਵੀ ਦਰਦ ਹੋਏਗਾ ਔਰ ਇਸ ਜਗ੍ਹਾ ਤੇ ਪ੍ਰੋਪਰ ਦਰਦ ਹੋਏਗਾ। ਇਸ ਨੂੰ ਠੀਕ ਕਰਨ ਲਈ ਬੜੀਆਂ ਆਸਾਨ ਕਸਰਤਾਂ ਨੇ, ਅਗਰ ਤੁਸੀਂ ਇਹ ਰੋਜ਼ਾਨਾ ਕਰੋਗੇ ਤੁਸੀਂ T M J ਜਿਹੜਾ ਤੁਹਾਡਾ ਜੁਆਇੰਟ ਦਰਦ ਕਰਦਾ ਹੈ ਉਸ ਨੂੰ ਤੁਸੀਂ ਠੀਕ ਕਰ ਸਕਦੇ ਹੋ। ਸਤਿ ਸ਼੍ਰੀ ਅਕਾਲ ਜੀ, this is Doctor Gursher Singh Sran. ਸਭ ਤੋਂ ਪਹਿਲਾਂ ਨੈਕ ਦੇ ਮਸਲਸ ਆਪਾਂ ਸਟ੍ਰੈਚ ਕਰਨੇ ਨੇ। ਆਪਾਂ ਕੀ ਕਰਾਂਗੇ, ਇੱਕ ਹੱਥ ਪਿੱਛੇ ਲੈ ਜਾਂਗੇ, ਦੂਸਰੇ ਹੱਥ ਨਾਲ ਇਦਾਂ ਸਟ੍ਰੈਚ ਕਰਾਂਗੇ। ਗਰਦਨ ਵਾਲੇ ਮਸਲਸ ਵੀ ਇੱਥੇ ਜੁੜੇ ਹੁੰਦੇ ਨੇ, ਸੋ ਇੱਥੇ ਆਪਾਂ ਹੋਲਡ ਕਰਾਂਗੇ ਦਸ ਸੈਕਿੰਡ, then relax, ਇਸ ਦੇ ਪੰਜ ਸੈੱਟ ਲਾਵਾਂਗੇ। ਫਿਰ ਦੂਸਰੀ ਸਾਈਡ ਹੋਲਡ ਕਰਾਂਗੇ ਪੰਜ ਸੈਕਿੰਡ, ਇਸ ਦੇ ਵੀ ਆਪਾਂ ਦਸ ਸੈੱਟ ਲਾਵਾਂਗੇ। ਹੁਣ ਗੱਲ ਕਰਨ ਲੱਗੇ ਆ ਆਪਾਂ ਆਪਣੇ T M J joint ਵਾਲੇ ਐਕਸਰਸਾਈਜ਼ਸ ਦੀ। ਇਸ ਦੇ ਵਿੱਚ ਕੀ ਕਰਾਂਗੇ, ਆਪਾਂ ਹੱਥ ਨਾਲ ਆਪਾਂ ਇੱਥੇ ਰੱਖਾਂਗੇ, ਇਸ ਨੂੰ ਉੱਪਰ ਨੂੰ ਪ੍ਰੈਸ਼ਰ ਲਾਵਾਂਗੇ ਪੰਜਾਹ ਪਰਸੈਂਟ, ਪਰ ਆਪਣਾ ਜਿਹੜਾ ਮੂੰਹ ਹੈ ਉਹ ਇੰਨਾ ਕੁ ਖੁੱਲ੍ਹਿਆ ਰਹਿਣਾ ਚਾਹੀਦਾ, ਲਾਈਕ this, ਜਿੰਨੀਆਂ ਉਂਗਲ ਆਪਾਂ ਮੂੰਹ 'ਚ ਪਾਵਾਂਗੇ ਐਦਾਂ ਕਰਕੇ। ਔਰ ਇੱਥੇ ਆਪਾਂ ਹੋਲਡ ਕਰਾਂਗੇ ਦਸ ਸੈਕਿੰਡ ਹੋਲਡ ਕਰਨਾ, ਫਿਰ ਛੱਡ ਦੇਣਾ। ਦੁਬਾਰਾ ਦੇਖੋ, ਇੱਥੇ ਰੱਖਾਂਗੇ, ਫਿਰ ਛੱਡ ਦੇਣਾ। ਔਰ ਇਸੇ ਤਰ੍ਹਾਂ ਤੁਸੀਂ ਦੋਨੋਂ ਆਪਣੇ ਜਿਹੜੀਆਂ ਉਂਗਲਾਂ ਨੇ, ਚਾਰ ਉਂਗਲਾਂ, ਇਹ ਆਪਾਂ ਇੱਥੇ ਪਾ ਲੈਣੀਆਂ ਨੇ, ਇੱਥੇ ਔਰ ਇੱਥੇ ਆਪਾਂ ਆਪੋਜ਼ਿਟ, ਫਿਰ ਆਪਾਂ ਉਂਗਲਾਂ ਦਾ ਥੱਲੇ ਨੂੰ ਜ਼ੋਰ ਲਾਵਾਂਗੇ ਔਰ ਜਿਹੜਾ ਆਪਣਾ ਨੀਚੇ ਵਾਲਾ ਇਹ ਪਾਰਟ ਹੈ, ਜਿਹੜਾ ਜਬਾੜਾ ਹੈ, ਇਸ ਨੂੰ ਆਪਾਂ ਉੱਪਰ ਨੂੰ ਜ਼ੋਰ ਲਾਵਾਂਗੇ ਐਦਾਂ ਕਰਕੇ, then relax. ਦੋਨਾਂ ਕਸਰਤਾਂ ਦੇ ਵਿੱਚ ਦਸ ਦਸ ਸੈਕਿੰਡ ਹੋਲਡ ਕਰਾਂਗੇ ਔਰ ਇਸ ਦੇ ਪੰਜ ਤੋਂ ਛੇ ਸੈੱਟ ਲਾਵਾਂਗੇ। ਲਾਸਟ ਕਸਰਤ ਕੀ ਹੋਏਗੀ, ਪਾਮ ਨਾਲ ਹੀ ਆਪਾਂ ਇਹਨੂੰ ਇੱਧਰ ਨੂੰ ਧੱਕਾਂਗੇ ਔਰ ਜਬਾੜੇ ਨੂੰ ਆਪਾਂ ਇੱਧਰ ਨੂੰ ਲੈ ਕੇ ਜਾਵਾਂਗੇ, ਜਾਂ ਫਿਰ ਆਪਾਂ ਜਬਾੜੇ ਨੂੰ ਉੱਥੇ ਹੀ ਰੋਕ ਸਕਦੇ ਹਾਂ, ਇਸ ਨੀਚੇ ਵਾਲੇ ਪਾਰਟ ਨੂੰ ਆਪਾਂ ਉੱਥੇ ਹੀ ਰੋਕਾਂਗੇ ਇਦਾਂ ਕਰਕੇ, ਹੋਲਡ ਦਸ ਸੈਕਿੰਡ, ਫਿਰ ਦੂਸਰੀ side hold ਦਸ ਸੈਕਿੰਡ, then relax. And ਦੇ ਵਿੱਚ ਇਸ ਜਗ੍ਹਾ ਤੇ ਹਲਕੀ ਹਲਕੀ ਆਪਾਂ T M J joint ਜਿਹੜਾ ਹੈਗਾ ਇੱਥੇ ਆਪਾਂ ਮਸਾਜ ਦੇਵਾਂਗੇ ਦੋ ਤੋਂ ਤਿੰਨ ਮਿੰਟ ਰੋਜ਼ਾਨਾ, ਸਵੇਰੇ ਸ਼ਾਮ, ਕਿਸੇ ਵੀ ਤੇਲ ਨਾਲ, ਕਿਸੇ ਵੀ ਕਰੀਮ ਨਾਲ। ਸੋ ਅਗਰ ਤੁਹਾਡੇ T M J ਦੀ ਪੇਨ ਹੈ, ਅਗਰ ਤੁਸੀਂ ਇਹ ਸਾਰੀਆਂ ਕਸਰਤਾਂ ਔਰ ਇਹ ਗੱਲਾਂ ਦਾ ਧਿਆਨ ਰੱਖੋਗੇ, ਬਹੁਤ ਜਲਦੀ ਤੁਸੀਂ ਇਸ ਨੂੰ ਮਾਤ ਪਾ ਸਕਦੇ ਹੋ। ਸਤਿ ਸ਼੍ਰੀ ਅਕਾਲ ਜੀ।